ਇਹ ਅਰਦਾਸ ਕਰਦੇ ਹੋਏ ਕਿ ਤੁਹਾਡੇ ਸਾਰਿਆਂ ਦੇ ਵਿਹੜਿਆਂ ਦੇ ਵਿੱਚ ਹਮੇਸ਼ਾ ਖੁਸ਼ੀਆਂ ਖੇੜੇ ਮਹਿਕਦੇ ਟਹਿਕਦੇ ਰਹਿਣ। ਤੁਸੀਂ ਹਮੇਸ਼ਾ ਖੁਸ਼ ਰਹੋ, ਹੱਸਦੇ ਚਿਹਰਿਆਂ ਦੇ ਨਾਲ ਰਹੋ। ਮਾਤਾ ਰਾਣੀ ਦੀ ਜਯੰਤੀ ਹੈ, ਮਾਂ ਚਿੰਤਪੁਰਣੀ, ਸਾਰਿਆਂ ਦੀਆਂ ਚਿੰਤਾਵਾਂ ਦੂਰ ਕਰਨ ਵਾਲੀ ਮੇਰੀ ਮਾਂ ਸਭ। ਸੋ ਮਾਂ ਦੇ ਅੱਗੇ ਅਰਦਾਸ ਕਰਦੇ ਹੋਏ, ਪ੍ਰਭੂ ਦੇ ਅੱਗੇ ਅਰਦਾਸ ਕਰਦੇ ਹੋਏ ਕਿ ਜੋ ਵੀ
ਜੈ ਹੋ ਗਣਪਤੀ ਜੈ ਗਣੇਸ਼, ਜੈ ਹੋ ਗਣਪਤੀ ਜੈ ਗਣੇਸ਼। ਲੱਡੂਆਂ ਦਾ ਮੈਂ ਭੋਗ ਲਗਾਵਾਂ। ਹੋ ਲੱਡੂਆਂ ਦਾ ਮੈਂ ਭੋਗ ਲਗਾਵਾਂ, ਭੋਗ ਲਗਾਵਾਂ, ਭੋਗ ਲਗਾਵਾਂ।
ਸ਼ੋਦਾਨ ਮਾਤਾ ਆ ਜਿਆ।
ਲਾਈਏ ਜੋਤੀ ਬੇਟੇ ਕਲਾਸ।
ਚਿੰਤਾਪੁਰਨੀ ਮਾਈ।
ਆਵੇ ਚਿੰਤਾ ਮੇਰੀ ਦੂਰ ਕਰੋ।
ਵਾਲੇ ਹੋ ਤੁਸੀਂ ਜਿਹੜੇ ਅੱਜ ਉਸ ਮਾਂ ਚਿੰਨ
ਸੱਚੇ ਦਰਬਾਰ ਕੀ ਜੈ।
ਜੈਕਾਰਾ ਜੀ ਨੂੰ ਇੱਕ ਵਾਰ ਮੈਂ ਬੇਨਤੀ ਕਰਾਂਗਾ ਕਿ ਉਹ ਜ਼ਰੂਰ। ਸਬਰ ਕਰੀ ਦਿਲੇ ਨਾਦਾਨ। ਨੀਂਦ ਨਾ ਰੱਖੀਆਂ ਤਰਤ ਮਈ ਕੋਲ। ਆਪਾਂ ਸਾਰੇ ਮਾਂ ਦੇ ਦਰਬਾਰ ਤੇ ਪਹੁੰਚੇ ਹਾਂ। ਕੋਈ ਸੰਗਤ ਦੀ ਗੱਲ ਨਹੀਂ, ਕੋਈ ਜਗਦੰਬੇ ਨੇ ਅੱਜ ਰਹਿਮਤ ਕੀਤੀ, ਅੰਬੇ ਮਾਂ ਜਗਦੀਨ ਵਧਾਈਆਂ ਆਣ ਕੇ। ਓਏ ਵਧਾਈਆਂ ਆਣ ਕੇ ਸਾਡੇ ਘਰ ਜਗਰਾਤਾ। ਜੈਕਾਰਾ ਚਿੰਤਪੁਰਨੀ ਦਾ।
ਸੱਚੇ ਦਰਬਾਰ ਕੀ ਜੈ।
ਜੈਕਾਰਾ ਛਿੰਨ ਮਸਤਕਾ ਦਾ।
ਸੱਚੇ ਦਰਬਾਰ ਕੀ ਜੈ।
ਕਰ ਜੋਗ ਜਗੀ ਮਹਾਰਾਣੀ, ਅੱਜ ਕਿਰਪਾ ਹੋਈ। ਬਹੁਤ ਸਾਰਾ ਪਿਆਰ ਸਤਿਕਾਰ ਸੋਨੂ ਬਜਾਜ ਜੀ, ਬਹੁਤ ਸਾਰਾ ਪਿਆਰ ਸਾਡੇ ਪੀਰ ਸਾਹਿਬ, ਬਹੁਤ ਸਾਰਾ ਪਿਆਰ ਦੇ ਪੀਏ ਨੇ।
ਬਣਾ ਜਾਂਦੇ।
ਉਹ ਜਿਹੜਾ ਉਂਗਲੀ ਫੜ ਕੇ।
ਆਜਾ ਆਜਾ ਜੋਤਾਂ ਵਾਲੀਏ, ਜੈ ਜਵਾਲਾ ਆਜਾ, ਜੈ ਜਵਾਲਾ, ਆਜਾ ਆਜਾ ਜੋਤਾਂ ਵਾਲੀਏ, ਜੈ ਜਵਾਲਾ, ਆਜਾ ਆਜਾ ਜੋਤਾਂ ਵਾਲੀਏ।
ਚਿੰਤਪੁਰਨੀ ਦਰਬਾਰ ਤੇ ਮੌਜੂਦ ਹੈ ਏਕਤਾ ਲਹਿਰ ਦੀ ਟੀਮ, ਜਿੱਥੇ ਕਿ ਅੱਜ ਮਹਾਮਾਈ ਦਾ ਜਨਮ ਦਿਨ ਮਨਾਇਆ ਜਾ ਰਿਹਾ ਔਰ ਗੁਰੂ ਗੋਰਖਨਾਥ ਜੀ ਦੀ ਜਯੰਤੀ ਨਰੇਸ਼ ਬਾਬਾ ਜੀ ਵੱਲੋਂ ਮਨਾਈ ਜਾ ਰਹੀ ਆ। ਸੰਗਤ ਪੂਰੀ ਨਾਲ ਸਾਡੇ ਮੌਜੂਦ ਨੇ ਰੋਸ਼ਨ ਪ੍ਰਿੰਸ ਜੀ, ਵਰਲਡ ਦੇ, ਦੇਸ਼ ਵਿਦੇਸ਼ ਦੇ ਬਹੁਤ ਹੀ ਪ੍ਰਸਿੱਧ ਗਾਇਕ ਨੇ, ਜਿਨ੍ਹਾਂ ਨੂੰ ਤੁਸੀਂ ਅਕਸਰ ਸੁਣਦੇ ਹੋ। ਰੋਸ਼ਨ ਪ੍ਰਿੰਸ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਥੋੜ੍ਹੀ ਜਿਹੀ ਕਰ ਲੈਂਦੇ ਆ। ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਮਾਤਾ।
ਅੱਜ ਮਾਂ ਦੇ ਦਰਬਾਰ ਤੇ ਅੱਜ ਬੜੇ ਪ੍ਰਸੰਨ ਹੋ, ਮਾਂ ਦੇ ਦਰਬਾਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਭਾਗਾਂ ਵਾਲਾ ਦਿਨ ਹੈ। ਮਾਤਾ ਰਾਣੀ ਨੇ ਮੇਰੀ ਡਿਊਟੀ ਲਾਈ ਔਰ ਉਸ ਧਾਮ 'ਤੇ ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੁੰਦੀ ਹੈ, ਅੱਜ ਨਰੇਸ਼ ਬਾਬਾ ਜੀ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਮਾਤਾ ਰਾਣੀ ਦੀ ਜਯੰਤੀ ਜਿਹੜੀ ਮਨਾਈ ਜਾ ਰਹੀ ਹੈ। ਅੱਜ ਬਾਬਾ ਗੁਰੂ ਗੋਰਖਨਾਥ ਜੀ ਉਹਨਾਂ ਦੀ ਵੀ ਜਯੰਤੀ ਮਨਾਈ ਜਾ ਰਹੀ ਹੈ। ਸੋ ਸਾਰੇ ਭਗਤਾਂ ਨੂੰ ਪਹਿਲਾਂ ਤਾਂ ਬਹੁਤ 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 ਸ਼ੁਭ ਕਾਮਨਾਵਾਂ। ਤੁਹਾਡੇ ਸਾਰਿਆਂ ਦੇ ਉੱਤੇ ਹਮੇਸ਼ਾ ਮਾਤਾ ਰਾਣੀ ਕਿਰਪਾ ਬਣਾ ਕੇ ਰੱਖੇ। ਔਰ ਅੱਜ ਭਜਨਾਂ ਦੇ ਜ਼ਰੀਏ ਆਪਣੇ ਮਨ ਦੇ ਭਾਵ ਜਿਹੜੇ ਆ ਉਹ ਮੈਂ ਲੈ ਕੇ ਆਇਆ। ਸੋ ਮੇਰੀ ਖੁਸ਼ਕਿਸਮਤੀ ਕਿ ਅੱਜ ਮੈਂ ਗੁਣਗਾਨ ਕਰਾਂਗਾ।
ਪ੍ਰਿੰਸ ਜੀ, ਮਾਂ ਦੇ ਭਵਨ ਤੇ ਅੱਜ ਉਹ ਮਹਾਮਾਈ ਚਿੰਤਪੁਰਨੀ ਛਿੰਨ ਮਸਤਕਾ ਦੇ ਭਵਨ ਤੇ ਹੋ, ਇਸ ਤੋਂ ਪਹਿਲੇ ਇੱਥੇ ਦਰਬਾਰ ਤੇ ਜਾਗਰਣ ਕਰ ਚੁੱਕੇ ਤੁਸੀਂ?
ਹਾਂਜੀ, ਪਿਛਲੇ ਸਾਲ ਮਾਤਾ ਰਾਣੀ ਨੇ ਕਿਰਪਾ ਕੀਤੀ ਜਯੰਤੀ 'ਤੇ ਹੀ। ਉਸ ਪਿਛਲੇ ਸਾਲ ਵੀ ਸ਼ਾਇਦ 11 ਤਰੀਕ ਹੀ ਸੀ ਅਤੇ 11 ਤਰੀਕ ਦੀ ਮਾਤਾ ਰਾਣੀ ਦੀ ਜਯੰਤੀ ਦੇ ਵਿੱਚ ਇੱਥੇ ਕੀਰਤਨ ਕੀਤਾ ਸੀਗਾ ਜੀ।
ਜੀ।
ਬਹੁਤ ਹੀ ਆਨੰਦ ਆਇਆ ਉਦੋਂ ਵੀ। ਔਰ ਇਹ ਤਾਂ ਮੇਰੀ ਖੁਸ਼ਕਿਸਮਤੀ ਹੈ ਕਿ ਲਗਾਤਾਰ ਦੂਜੇ ਸਾਲ ਫਿਰ ਮਾਂ ਨੇ ਬੁਲਾਵਾ ਭੇਜਿਆ।
ਤੁਹਾਡੀ ਇੰਟਰਵਿਊ ਸਾਡੇ ਚੈਨਲ ਤੇ ਪਹਿਲੇ ਵੀ ਚੱਲ ਰਹੀ ਆ। ਗਗਨ ਪੱਤਰਕਾਰ ਜੀ, ਗਗਨ ਪੁਜਾਰੀ ਜੀ ਨੇ ਇੱਥੇ ਦੇ, ਉਹ ਸਾਡੇ ਏਕਤਾ ਲਹਿਰ ਦੇ ਪੱਤਰਕਾਰ ਹੀ ਨੇ।
ਹਾਂਜੀ ਹਾਂਜੀ
ਉਹਨਾਂ ਨੇ 1:30 ਵਜੇ ਦੇ ਕਰੀਬ ਹੀ ਸਾਡੇ ਚੈਨਲ ਤੇ ਭੇਜਿਆ ਸੀ ਤੇ ਉਹ ਵੀ ਇੰਟਰਵਿਊ ਤੁਹਾਡੇ ਚੱਲ ਰਹੀ ਆ ਸਾਡੇ।
ਹਾਂਜੀ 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 ਮੈਨੂੰ ਮਿਲੇ ਸੀਗੇ ਜੀ ਦਰਬਾਰ 'ਤੇ, ਮੈਂ ਜਦੋਂ ਮੱਥਾ ਟੇਕਣ ਗਿਆ ਸੀ। ਸੋ ਸਾਰੇ ਭਗਤਾਂ ਨੂੰ ਜਿਹੜੇ ਹੁਣ ਵੀ ਚੈਨਲ ਦੇ ਥਰੂ ਦੇਖ ਰਹੇ ਆ, ਸਾਰਿਆਂ ਨੂੰ ਇੱਕ ਤਾਂ ਬਹੁਤ ਬਹੁਤ ਮੁਬਾਰਕਾਂ, ਔਰ ਦੂਜੀ ਗੱਲ ਇਹ ਹੈ ਕਿ ਹੁੰਮ ਹੁਮਾ ਕੇ ਪਹੁੰਚਿਆ ਕਰੋ ਜਦੋਂ ਵੀ ਇੱਦਾਂ ਆਪਾਂ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਆ ਕੇ ਇਹੋ ਜਿਹੇ ਜਿਹੜੇ ਪ੍ਰੋਗਰਾਮ ਉਲੀਕਦੇ ਹਾਂ। ਖਾਸ ਤੌਰ 'ਤੇ ਜਯੰਤੀ ਵਾਲੇ ਦਿਨ ਤਾਂ ਸਾਰਿਆਂ ਨੂੰ ਆਉਣਾ ਹੀ ਚਾਹੀਦਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਸਟੇਜ ਤੇ ਤਾਂ ਆਪਾਂ ਤੁਹਾਨੂੰ ਸੁਣਾਂਗੇ, ਬਿਲਕੁਲ ਸੁਣਾਂਗੇ।
ਹਾਂਜੀ ਹਾਂਜੀ।
ਦੋ ਸ਼ਬਦ ਸਾਡੇ ਚੈਨਲ ਤੇ ਤੁਸੀਂ ਕੋਈ ਵੀ ਆਪਣੀ ਮਨਪਸੰਦ ਸੁਣਾ ਕੇ ਦਿਖਾ ਦਿਓ।
ਮਾਏ ਨੀ ਮਾਏ ਤੇਰੇ ਮੰਦਰਾਂ 'ਤੇ ਆ ਗਏ, ਮਾਏ ਨੀ ਮਾਏ ਤੇਰੇ ਮੰਦਰਾਂ 'ਤੇ ਆ ਗਏ, ਆ ਗਏ ਆਂ ਹੋ ਕੇ ਤਿਆਰ ਸ਼ੇਰਾਂ ਵਾਲੀਏ, ਆ ਗਏ ਆਂ ਹੋ ਕੇ ਤਿਆਰ। ਨਜ਼ਰ ਮਿਹਰ ਦੀ ਤੂੰ ਕਰੀਂ ਮਿਹਰਾਂ ਵਾਲੀਏ, ਨਜ਼ਰ ਮਿਹਰ ਦੀ ਤੂੰ ਕਰੀਂ ਮਿਹਰਾਂ ਵਾਲੀਏ, ਤੇਰੇ ਤੇ ਆਸਾਂ ਬੇਸ਼ੁਮਾਰ ਅੰਬੇ ਰਾਣੀਏ, ਤੇਰੇ ਤੇ ਆਸਾਂ ਬੇਸ਼ੁਮਾਰ।
ਇੱਕ ਕਲੈਪਿੰਗ ਹੋ ਜਾਵੇ ਜੀ, ਤਾੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ।
ਜੈ ਮਾਤਾ ਦੀ, ਬੋਲ ਸੱਚੇ ਦਰਬਾਰ ਕੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਰੋਸ਼ਨ ਪ੍ਰਿੰਸ ਜੀ। ਬਾਬਾ ਜੀ, ਬਾਬਾ ਜੀ, ਇੱਕ ਮਿੰਟ, ਇੱਕ ਮਿੰਟ। ਰੋਸ਼ਨ ਪ੍ਰਿੰਸ ਜੀ ਨਾਲ ਨੇ।
ਬੜੇ ਤੁਸੀਂ ਸੇਵਾ ਕਰਦੇ ਹੋ, ਹਰ ਸਾਲ ਇੱਥੇ ਜਾਗਰਣ ਕਰਾਉਂਦੇ ਹੋ। ਰੋਸ਼ਨ ਪ੍ਰਿੰਸ ਜੀ ਅੱਜ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਣ ਆਏ ਆ, ਉਹ ਵੀ ਚਿੰਤਪੁਰਨੀ ਦਰਬਾਰ ਤੇ।
ਹਾਂਜੀ, ਮਹਾਮਾਈ ਦੇ ਜਯੰਤੀ ਦੇ ਔਰ ਗੁਰੂ ਗੋਰਖਨਾਥ ਜੀ ਦੀ ਜਯੰਤੀ ਦੇ ਉਪਲਕਸ਼ ਵਿੱਚ ਸਾਲਾਨਾ ਜਾਗਰਣ ਜੋ ਕਰਵਾਇਆ ਜਾ ਰਿਹਾ, ਉਸ ਦੇ ਵਿੱਚ ਰੋਸ਼ਨ ਪ੍ਰਿੰਸ ਜੀ ਆਪਣੀ ਹਾਜ਼ਰੀ ਲਾਉਣਗੇ। ਬਹੁਤ ਹੀ ਸੁਰੀਲੀ ਆਵਾਜ਼ ਇਹਨਾਂ ਦੀ, ਬਹੁਤ ਹੀ ਮਜ਼ਾ ਆਉਂਦਾ ਇਹਨਾਂ ਦੀ ਸੁਣ ਕੇ ਇਹਨਾਂ ਨੂੰ। ਔਰ ਮੈਂ ਸਾਰੇ ਜਿੰਨੇ ਵੀ ਨਕੋਦਰ ਵਾਸੀ ਔਰ ਸ਼ਹਿਰ ਵਾਸੀ ਜਿੰਨੇ ਵੀ ਆ ਲੋਕਲ ਇੱਥੇ ਦੇ ਵੀ ਹੁੰਮ ਹੁਮਾ ਕੇ 11:15 ਵਜੇ ਤੁਸੀਂ ਪਹੁੰਚੋ ਔਰ ਰੋਸ਼ਨ ਭਾਜੀ ਨੂੰ ਸੁਣੋ ਔਰ ਜੈ ਮਾਤਾ ਦੀ।
ਜੀ ਵੱਲੋਂ ਨਰੇਸ਼ ਬਾਬਾ ਜੀ ਦੀ ਅਗਵਾਈ ਦੇ ਵਿੱਚ ਮਾਂ ਦੇ ਦਰਬਾਰ ਚਿੰਤਪੁਰਨੀ ਦਰਬਾਰ ਤੇ ਮਹਾਮਾਈ ਦਾ ਜਾਗਰਣ ਕਰਵਾਇਆ ਜਾ ਰਿਹਾ ਵਾ। ਮਾਂ ਚਿੰਤਪੁਰਨੀ ਜਨਮ ਦਿਨ ਔਰ ਗੁਰੂ ਗੋਰਖਨਾਥ ਜਯੰਤੀ ਦੇ ਸੰਬੰਧ ਦੇ ਵਿੱਚ ਨਰੇਸ਼ ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਥੋੜੀ ਜਿਹੀ। ਜੈ ਬਾਬਾ ਜੀ, ਜੈ।
ਜੈ ਮਾਤਾ ਦੀ, ਜੈ ਗੁੱਗਾ ਜ਼ਹਿਰ ਪੀਰ। ਦਰਬਾਰ ਬਾਬਾ ਇੱਛਾਧਾਰੀ ਜੈ ਗੁੱਗਾ ਜ਼ਹਿਰ ਪੀਰ ਪ੍ਰਬੰਧਕ ਕਮੇਟੀ ਔਰ ਓਮ ਨਮੋ ਸ਼ਿਵਾਏ ਕਮੇਟੀ ਰਜਿਸਟਰਡ ਨਕੋਦਰ ਵੱਲੋਂ ਮਾਂ ਚਿੰਤਪੁਰਨੀ ਜੀ ਦੇ ਜਨਮ ਦਿਨ ਦੇ ਔਰ ਗੁਰੂ ਗੋਰਖਨਾਥ ਜਯੰਤੀ ਦੇ ਉਪਲਕਸ਼ ਵਿੱਚ ਅੱਜ ਜਾਗਰਣ ਬਹੁਤ ਹੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਪੰਜਾਬ ਦੀ ਮਸ਼ਹੂਰ ਗਾਇਕ ਰੋਸ਼ਨ ਪ੍ਰਿੰਸ ਜੀ ਜੋ ਕਿ 11:15 ਵਜੇ ਆਪਣੀ ਹਾਜ਼ਰੀ ਲਗਾਉਣਗੇ। ਔਰ ਇਹਦੇ ਨਾਲ ਹੀ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ। ਜੈ ਮਾਤਾ ਚਿੰਤਪੁਰਨੀ।
ਬਾਬਾ ਜੀ, ਕਿੱਦਾਂ ਦਾ ਰਿਸਪੌਂਸ ਮਿਲਿਆ ਇਸ ਜਾਗਰਣ ਦੇ ਵਿੱਚ? ਤੁਸੀਂ ਸ਼ਹਿਰ ਦੇ ਵਿੱਚ ਵਿਚਰਦੇ ਹੋ, ਬਹੁਤ ਸਾਰੀਆਂ ਧਾਰਮਿਕ ਤੇ ਆਗੂ ਹੋਰ ਵੀ ਇੱਥੇ ਬਹੁਤ ਸਾਰੇ ਪਹੁੰਚ ਰਹੇ ਨੇ।
ਸ਼ਹਿਰ ਵਾਲਿਆਂ ਦਾ ਬਹੁਤ ਹੀ ਭਰਵਾਂ ਹੁੰਗਾਰਾ, ਬਹੁਤ ਲੋਕਾਂ ਨੂੰ ਚਾਅ ਆ ਜਾਗਰਣ ਆਉਣ ਦਾ। ਹਾਲਾਂਕਿ ਅਸੀਂ ਇੱਕ ਹੋਟਲ ਬੁੱਕ ਕੀਤਾ ਸੀ, ਇਹਦੇ ਨਾਲ ਹੀ ਕਮਰੇ ਥੁੜ ਗਏ, ਤਿੰਨ ਹੋਟਲ ਬੁੱਕ ਕਰਨੇ ਪਏ ਖੜੇ ਪੈਰ, ਦੋ ਹੋਟਲ ਅਸੀਂ ਕੀਤੇ ਵੀ ਇੰਨਾ ਲੋਕਾਂ 'ਚ ਉਤਸ਼ਾਹ ਆ ਨਕੋਦਰ ਵਾਲਿਆਂ 'ਚ। ਇਸੇ ਤਰ੍ਹਾਂ ਹੀ ਮਹਾਮਾਈ ਭੋਲੇ ਸ਼ੰਕਰ ਦਾ ਆਸ਼ੀਰਵਾਦ ਬਣਿਆ ਰਵੇ ਤੇ ਇਦਾਂ ਦੇ ਪ੍ਰੋਗਰਾਮ ਚੱਲਦੇ ਰਹਿਣ। ਜੈ ਮਾਤਾ ਦੀ।
ਸੰਗਤ ਤਾਂ ਹੋਰ ਵੀ ਬਹੁਤ ਸਾਰੀ ਆ ਰਹੀ ਹੈ।
ਹਾਂਜੀ, ਬਹੁਤ ਸੰਗਤ ਆ ਰਹੀ ਹਾਲੇ।
ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ,
ਹਾਂਜੀ, ਹਾਂਜੀ, ਲੰਗਰ ਮਹਾਮਾਈ ਦੀ ਕਿਰਪਾ ਚੱਲ ਰਹੀ ਹੈ ਜੀ, ਲੰਗਰ ਚੱਲ ਰਿਹਾ ਜੀ, ਭੰਡਾਰਾ।
ਮਾਂ ਦੇ ਦਰਬਾਰ ਤੇ, ਮਾਂ ਚਿੰਤਪੁਰਨੀ ਦੇ ਦਰਬਾਰ ਤੇ ਆਪਾਂ ਬੈਠੇ ਆ, ਇੱਥੋਂ ਝੋਲੀਆਂ ਭਰ ਕੇ ਲਿਜਾਂਦੇ ਨੇ ਲੋਕੀ।
ਹਾਂਜੀ।
ਅੱਜ ਤੁਸੀਂ ਮੇਰੇ ਖਿਆਲ ਕਈਆਂ ਨੂੰ, ਬਹੁਤ ਸਾਰਿਆਂ ਨੂੰ ਅੱਜ ਮਾਂ ਚਿੰਤਪੁਰਨੀ ਦਰਬਾਰ ਦੇ ਨਾਲ ਜੋੜਿਆ ਆ। ਇਹਦਾ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਬਸ, ਚਿੰਤਾਪੁਰਨੀ ਚਿੰਤਾ ਹਰਦੀ, ਸਭ ਦੀ ਚਿੰਤਾ ਦੂਰ ਕਰੇ। ਜੈ ਮਾਤਾ ਦੀ।
ਮਾਂ ਛਿੰਨ ਮਸਤਕਾ ਚਿੰਤਾਪੁਰਨੀ ਸਭ ਦੀ ਚਿੰਤਾ ਦੂਰ ਕਰੇ। ਨਰੇਸ਼ ਬਾਬਾ ਜੀ ਨਾਲ ਗੱਲਬਾਤ ਕੀਤੀ ਆ। ਜਾਗਰਣ ਸ਼ੁਰੂ ਹੋ ਚੁੱਕਾ ਆ। ਥੋੜੀ ਦੇਰ ਬਾਅਦ ਪੰਜਾਬ ਦੀ ਬੁਲੰਦ ਆਵਾਜ਼ ਰੋਸ਼ਨ ਪ੍ਰਿੰਸ ਜੀ ਜਿਹੜੀ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣਗੇ ਔਰ ਇਹ ਜਿਹੜਾ ਜਾਗਰਣ ਆ ਨਰੇਸ਼ ਬਾਬਾ ਜੀ ਦੀ ਅਗਵਾਈ ਦੇ ਵਿੱਚ ਅੱਜ ਸਾਰੀ ਰਾਤ ਚੱਲੇਗਾ। ਦੂਰੋਂ ਦੂਰੋਂ ਸੰਗਤਾਂ ਚੱਲ ਕੇ ਮਾਂ ਦੇ ਦੁਆਰੇ ਤੇ ਆਈਆਂ ਆ। ਮਾਂ ਉਹਨਾਂ ਦੀਆਂ ਝੋਲੀਆਂ ਇਸੇ ਤਰ੍ਹਾਂ ਭਰਦੀ ਰਵੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।